Supreme Court ਨੇ Amritpal ਨੂੰ ਦਿੱਤੀ ਵੱਡੀ ਰਾਹਤ, Amritpal ਦੇ ਹੱਕ 'ਚ ਸੁਣਾਇਆ ਫੈਸਲਾ। ਦੱਸ ਦਈਏ ਕਿ Supreme Court ਨੇ ਸ਼ੁੱਕਰਵਾਰ ਨੂੰ NSA ਤਹਿਤ ਜੇਲ੍ਹ ਵਿੱਚ ਬੰਦ ਸਿੱਖ ਪ੍ਰਚਾਰਕ Amritpal Singh ਦੇ punjab ਤੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਵਜੋਂ ਸਹੁੰ ਚੁੱਕੇ ਜਾਣ ਵਿਰੁੱਧ ਦਾਖਲ ਪਟੀਸ਼ਨ ਖਾਰਜ ਕਰ ਦਿੱਤੀ ਹੈ। ਪਟੀਸ਼ਨਕਰਤਾ ਨੇ ਜਸਟਿਸ ਬੀ ਆਰ ਗਵਾਈ ਅਤੇ ਕੇ ਵੀ ਵਿਸ਼ਵਨਾਥ ਦੀ ਬੈਂਚ ਅੱਗੇ ਦਾਅਵਾ ਕੀਤਾ ਸੀ ਕਿ ਸੰਵਿਧਾਨ ਦਾ ਆਰਟੀਕਲ ਚੁਰਾਸੀ ਸੰਸਦ ਦੀ ਮੈਂਬਰਸ਼ਿਪ ਲਈ ਯੋਗਤਾ ਨਾਲ ਸੰਬੰਧਿਤ ਹੈ ਅਤੇ ਕਹਿੰਦਾ ਹੈ ਕਿ ਕੋਈ ਵਿਅਕਤੀ ਉਦੋਂ ਤੱਕ ਕਾਗਜ਼ ਦਾਖਲ ਅਤੇ ਚੁਣੇ ਜਾਣ ਦੇ ਯੋਗ ਨਹੀਂ ਹੋਵੇਗਾ ਜਦੋਂ ਤੱਕ ਉਹ ਦੇਸ਼ ਦਾ ਨਾਗਰਿਕ ਨਹੀਂ ਹੁੰਦਾ। ਪਟੀਸ਼ਨਰ ਨੇ ਦਾਅਵਾ ਕੀਤਾ ਸੀ ਕਿ ਉਹ ਖਡੂਰ ਸਾਹਿਬ ਹਲਕੇ ਦਾ ਵੋਟਰ ਨਹੀਂ ਹੈ। ਪਟੀਸ਼ਨ ਉੱਤੇ ਸੁਣਵਾਈ ਕਰਦੇ ਹੋਏ Supreme Court ਦੇ ਜਸਟਿਸ ਬੀ ਆਰ ਗਵਾਈ ਅਤੇ ਜਸਟਿਸ ਕੇ ਵੀ ਵਿਸ਼ਵਨਾਥ ਦੀ ਬੈਂਚ ਨੇ ਕਿਹਾ ਹੈ, ਤੁਸੀਂ ਚੋਣ ਪਟੀਸ਼ਨ ਦਾਇਰ ਕੀਤੀ ਹੈ ਅਤੇ ਲੋਕ ਪ੍ਰਤੀਨਿਧਤਾ ਕਾਨੂੰਨ ਦੇ ਤਹਿਤ ਸੰਵਿਧਾਨ 'ਚ ਇਸ ਸੰਬੰਧੀ ਵਿਵਸਥਾਵਾਂ ਹਨ, ਅਜਿਹੇ 'ਚ ਇਹ ਪਟੀਸ਼ਨ ਰੱਦ ਕੀਤੀ ਜਾਂਦੀ ਹੈ। Amritpal Singh ਇਸ ਸਮੇਂ ਅਸਾਮ ਦੀ dibrugarhjail ਦੇ ਵਿੱਚ ਬੰਦ ਹੈ। Amritpal Singh ਤੇ ਰਾਸ਼ਟਰੀ ਸੁਰੱਖਿਆ ਐਕਟ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। Amritpal Singh ਨੇ lok sabha ਚੋਣ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਜਿੱਤੀ ਸੀ। ਦੱਸ ਦਈਏ ਕਿ Amritpal ਦੀ ਮੈਂਬਰਸ਼ਿਪ ਰੱਦ ਕਰਾਉਣ ਦੇ ਵਜੋਂ ਇਹ ਪਟੀਸ਼ਨ ਕੋਰਟ ਦੇ ਵਿੱਚ ਜਮ੍ਹਾਂ ਕੀਤੀ ਗਈ ਸੀ, ਜਿਹੜਾ ਕਿ ਹੁਣ Supreme Court ਵੱਲੋਂ Amritpal Singh ਨੂੰ ਵੱਡੀ ਰਾਹਤ ਦਿੱਤੀ ਗਈ ਹੈ। Amritpal Singh ਇਸ ਸਮੇਂ ਅਸਾਮ ਦੀ dibrugarhjail ਦੇ ਵਿੱਚ ਬੰਦ ਹੈ। ਪਿਛਲੇ ਸਾਲ ਤੋਂ ਹੀ Amritpal ਜੇਲ੍ਹ ਦੇ ਵਿੱਚ ਬੰਦ ਹੈ। ਜੇਲ੍ਹ 'ਚੋਂ ਹੀ ਉਹਨਾਂ ਨੇ ਆਜ਼ਾਦ ਉਮੀਦਵਾਰ ਵਜੋਂ ਚੋਣਾਂ ਲੜੀਆਂ ਸੀ, lok sabha ਦੀਆਂ ਚੋਣਾਂ ਲੜੀਆਂ ਸੀ ਅਤੇ ਖਡੂਰ ਸਾਹਿਬ ਤੋਂ ਕਾਫੀ ਵੋਟਾਂ ਦੇ ਨਾਲ ਲੋਕਾਂ ਨੇ ਉਹਨਾਂ ਨੂੰ ਜੇਤੂ ਵੀ ਕਰਾਰ ਕਰਵਾਤਾ ਸੀਗਾ। ਦੱਸ ਦਈਏ ਕਿ Amritpal ਇਸ ਸਮੇਂ NSA ਦੇ ਤਹਿਤ dibrugarhjail ਦੇ ਵਿੱਚ ਬੰਦ ਨੇ। ਹਾਲਾਂਕਿ ਇੱਕ ਸਾਲ ਦੀ NSA ਪਹਿਲਾਂ ਉਹਨਾਂ ਤੇ ਲੱਗੀ ਸੀ, ਉਹ ਖਤਮ ਹੋਣ ਵਾਲੀ ਸੀ, ਪਰ ਕੇਂਦਰੀ ਸਰਕਾਰ ਵੱਲੋਂ Amritpal ਤੇ ਇੱਕ ਸਾਲ ਦੀ NSA ਫੇਰ ਲਗਾ ਦਿੱਤੀ ਗਈ ਸੀ। ਉਸ ਤੋਂ ਬਾਅਦ ਉਹਨਾਂ ਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਵੀ ਸ਼ਾਮਲ ਨਹੀਂ ਹੋਣ ਦਿੱਤਾ ਗਿਆ ਸੀ। ਉਹਨਾਂ ਨੇ ਪਰਮਿਸ਼ਨ ਮੰਗੀ ਸੀ। ਹਾਲਾਂਕਿ ਕਿਹਾ ਗਿਆ ਕਿਹਾ ਜਾਂਦਾ ਸੀ ਕਿ ਵੀਡੀਓ ਕਾਲ ਦੇ ਰਾਹੀਂ ਉਹਨਾਂ ਨੂੰ ਸਹੁੰ ਚੁਕਵਾਈ ਜਾ ਸਕਦੀ ਹੈ, ਪਰ ਵੀਡੀਓ ਕਾਲ ਦੇ ਰਾਹੀਂ ਵੀ ਉਹਨਾਂ ਨੂੰ ਸਹੁੰ ਨਹੀਂ ਸੀ ਚੁਕਵਾਈ ਗਈ। ਉਸ ਤੋਂ ਬਾਅਦ ਪੰਜ ਜੁਲਾਈ ਨੂੰ Amritpal Singh ਨੂੰ ਪਰਸਨਲੀ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਸਹੁੰ ਚੁਕਵਾਈ ਸੀ। ਉਸ ਦੀ ਕੋਈ ਨਾ ਤਾਂ ਵੀਡੀਓ ਕਿਸੇ ਤਰ੍ਹਾਂ ਦੀ, ਨਾ ਕੋਈ ਫੋਟੋ ਸੋਸ਼ਲ ਮੀਡੀਆ ਤੇ ਵਾਇਰਲ ਨਹੀਂ ਹੋਣ ਦਿੱਤੀ ਸੀ। ਦੱਸ ਦਈਏ ਕਿ ਬੜੀ ਸੁਰੱਖਿਆ ਦੇ ਵਿੱਚ Amritpal Singh ਨੂੰ dibrugarhjail ਤੋਂ ਲਿਆਂਦਾ ਗਿਆ ਸੀ ਤੇ ਸਿਰਫ ਕੁਝ ਕੁ ਪਰਿਵਾਰਿਕ ਮੈਂਬਰਾਂ ਨਾਲ ਮਿਲਣ ਦੀ ਉਹਨਾਂ ਨੂੰ ਆਗਿਆ ਦਿੱਤੀ ਗਈ ਸੀ ਤੇ ਆਪਣੇ ਪਰਿਵਾਰਿਕ ਮੈਂਬਰਾਂ ਨਾਲੋਂ ਗੱਲਬਾਤ ਕਰਕੇ ਦੁਬਾਰਾ ਉਹਨਾਂ ਨੂੰ ਮੁੜ dibrugarhjail ਦੇ ਵਿੱਚ ਬੰਦ ਕਰ ਦਿੱਤਾ ਗਿਆ। ਤੇ ਹੁਣ ਉਹਨਾਂ ਤੇ ਪਟੀਸ਼ਨ ਦਾਇਰ ਕੀਤੀ ਗਈ ਸੀ ਕਿ ਉਹਨਾਂ ਦੀ ਮੈਂਬਰਸ਼ਿਪ ਰੱਦ ਕੀਤੀ ਜਾਵੇ, ਪਰ Supreme Court ਨੇ ਆਪਣਾ ਫੈਸਲਾ ਸੁਣਾ ਦਿੱਤਾ ਹੈ, ਜਿਸ ਤੋਂ ਬਾਅਦ Amritpal Singh ਨੂੰ ਇੱਕ ਸਾਹ ਆਇਆ ਹੈ ਸੁੱਖ ਦਾ ਕਿ ਉਹਨਾਂ ਦੇ ਹੱਕ 'ਚ ਜਿਹੜਾ Supreme Court ਵੱਲੋਂ ਫੈਸਲਾ ਸੁਣਾਇਆ ਗਿਆ ਹੈ, ਪਟੀਸ਼ਨਕਰਤਾ ਦੀ ਪਟੀਸ਼ਨ ਨੂੰ ਹੈ ਜਿਹੜਾ Supreme Court ਨੇ ਰੱਦ ਕਰ ਦਿੱਤਾ ਹੈ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ nidarpunjabimedia। ਹੁੰਦੀ ਹੋਈ ਇਜਾਜ਼ਤ, ਧੰਨਵਾਦ।